ਲਓ ਜੀ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਟ੍ਰੇਲਰ ਸੰਦੂਖ ਦਾ। ਆਹ ਦੇਖੋ, ਨਵਾਂ ਪਿੱਤਲ ਲੱਗ ਰਿਹਾ ਵਾ ਤੇ ਜਿਹੜੀਆਂ ਡੱਬੀਆਂ ਛੱਡੀਆਂ ਹੋਈਆਂ ਨੇ ਦੋ ਦੋ ਬਰਾਊਨ ਕਲਰ ਵਾਲੀਆਂ ਤੇ ਓਰੀਜਨਲ ਲੱਕੜ ਤੇ ਪਾਲਿਸ਼ ਆ ਉਹ, ਤੇ ਉਹਨਾਂ ਤੇ ਆਪਾਂ ਲਗਾਉਣੇ ਆ ਜੀ ਸ਼ੀਸ਼ੇ। ਤੇ ਦੇਖੋ, ਇਹਨੇ ਸੰਦੂਖ ਨੇ ਬਹੁਤ ਵਧੀਆ ਨਿਖਰਨਾ ਸੰਦੂਖ ਨੇ। ਸੰਦੂਖ ਦੀ ਕੁਆਲਿਟੀ ਦੇਖੋ ਕਿੰਨੀ ਵਧੀਆ ਨਿਕਲ ਰਹੀ ਆ। ਤੁਸੀਂ ਵੀ ਆਪਣਾ ਸੰਦੂਖ ਤਿਆਰ ਕਰਵਾ ਸਕਦੇ ਹੋ ਜੀ, ਆਪਣੇ ਸੰਦੂਖ ਨੂੰ ਨਵਾਂ ਪਿੱਤਲ ਲਵਾ ਸਕਦੇ ਹੋ ਸਾਡੇ ਕੋਲੇ ਲਿਆ ਕੇ। ਸਾਡਾ ਪਿੰਡ ਹੈਗਾ ਜੋਧਾਂ, ਜ਼ਿਲ੍ਹਾ ਹੈਗਾ ਲੁਧਿਆਣਾ, ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ ਆ। ਸੁਖਜਿੰਦਰ ਸਿੰਘ ਉੱਭੀ, ਪੰਜਾਬੀ ਸੱਭਿਆਚਾਰ ਪੰਜਾਬੀ ਵਿਰਸੇ ਵਾਲੇ। ਆਪਣੇ ਪੁਰਾਣੇ ਸੰਦੂਖ ਮੋਡੀਫਾਈ ਕਰਵਾਓ ਜੀ, ਪੁਰਾਣਿਆਂ ਸੰਦੂਖਾਂ ਨੂੰ ਤਿਆਰ ਕਰਵਾਓ ਸਾਡੇ ਕੋਲੋਂ ਲਿਆ ਕੇ। ਨਵਾਂ ਪਿੱਤਲ ਲਾ ਕੇ ਦੇਵਾਂਗੇ ਜੀ, ਵਧੀਆ ਐਨ ਕਹਿੰਦਾ ਕਹਾਉਂਦਾ ਸੰਦੂਖ ਤੁਹਾਨੂੰ ਤੁਹਾਡਾ ਪੁਰਾਣਾ ਵਧੀਆ ਚ ਕਰਕੇ ਦੇਵਾਂਗੇ। ਪਿੰਡ ਜੋਧਾਂ, ਜ਼ਿਲ੍ਹਾ ਲੁਧਿਆਣਾ, ਨਾਰੰਗਵਾਲ ਰੋਡ, ਬੱਲੋਵਾਲ ਚੌਂਕ, ਸੁਖਜਿੰਦਰ ਸਿੰਘ ਉੱਭੀ, ਪੰਜਾਬੀ ਸੱਭਿਆਚਾਰ ਵਾਲੇ। ਨੰਬਰ ਨੋਟ ਕਰ ਲਓ, 8264144620।